ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਨੂੰ ਸਾਹਮਣੇ ਰੱਖ ਕੇ ਉਸ ਦੀ ਤਸ਼ਰੀਹ ਵਿਆਖਿਆ ਤੁੱਛ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਪੰਕਤੀਆਂ ਹੈਗੀਆਂ ਨੇ ਇਹ: ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਬਚਨ ਨੂੰ ਤੀਰ ਦੇ ਨਾਲ, ਸ਼ਸਤਰ ਦੇ ਨਾਲ ਮੁਸ਼ਾਬਤ ਦਿੱਤੀ ਹੈ ਗੁਰੂ ਰਾਮਦਾਸ ਜੀ ਮਹਾਰਾਜ ਨੇ। ਸ਼ਸਤਰ ਜਦ ਚੋਟ ਕਰੇਗਾ ਤਾਂ ਲਾਜ਼ਮੀ ਕਿਸੇ ਦੀ ਮੌਤ ਹੋਵੇਗੀ। ਸ਼ਸਤਰ ਲਾਜ਼ਮੀ ਖੰਡ ਖੰਡ ਕਰ ਦੇਵੇਗਾ। ਸ਼ਸਤਰ ਦਾ ਕੰਮ ਹੀ ਹੈ ਟੁਕੜੇ ਟੁਕੜੇ ਕਰ ਦਿਓ, ਖਤਮ ਕਰ ਦਿਓ। ਤੇ ਸ਼ਬਦ ਨੂੰ ਸ਼ਸਤਰ ਦੇ ਨਾਲ, ਤੀਰ ਦੇ ਨਾਲ ਮੁਸ਼ਾਬਤ ਦਿੱਤੀ ਹੈ। ਸ਼ਬਦ ਤੀਰ ਹੈ। ਸ਼ਬਦ ਦਾ ਤੀਰ ਤਨ ਨੂੰ ਨਹੀਂ ਲੱਗਦਾ, ਕਿਉਂਕਿ ਸ਼ਬਦ ਅਸਥੂਲ ਸ਼ਸਤਰ ਨਹੀਂ ਹੈ ਕਿ ਸਰੀਰ ਨੂੰ ਜ਼ਖਮੀ ਕਰੇ ਜਾਂ ਸਰੀਰ ਦੇ ਟੁਕੜੇ ਕਰੇ, ਸਰੀਰ ਨੂੰ ਘਾਵ ਪਹੁੰਚਾਵੇ, ਜ਼ਖਮੀ ਕਰੇ। ਸ਼ਬਦ ਸ਼ਸਤਰ ਦਾ, ਸ਼ਬਦ ਦੇ ਤੀਰ ਦਾ ਇਹ ਕੰਮ ਨਹੀਂ ਹੈ। ਸ਼ਬਦ ਦਾ ਤੀਰ ਲੱਗਦਾ ਹੈ ਮਨ ਨੂੰ। ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦੇ ਬਚਨ ਨੂੰ, ਗੁਰੂ ਦੇ ਸ਼ਬਦ ਨੂੰ ਤੀਰ ਨਾਲ ਮੁਸ਼ਾਬਤ ਦਿੱਤੀ ਹੈ, ਸੰਬੋਧਨ ਕੀਤਾ ਹੈ। ਸ਼ਬਦ ਕੀ ਹੈ? ਤੀਰ। ਤੇ ਜੇ ਤੀਰ ਲੱਗੇਗਾ ਤੇ ਚੋਟ ਹੋਵੇਗੀ। ਬਾਹਰ ਦਾ ਤੀਰ ਜਿਸਮ ਨੂੰ ਲੱਗੇ ਤੇ ਸਰੀਰ ਤੜਪੇਗਾ। ਅਗਰ ਮਨ ਨੂੰ ਸ਼ਬਦ ਦਾ ਤੀਰ ਲੱਗੇ ਤੇ ਤੜਪਣਾ ਮਨ ਦੇ ਚ ਵੀ ਪੈਦਾ ਹੋਵੇਗੀ ਲਾਜ਼ਮੀ। ਕਿਸੇ ਨੂੰ ਕੋਈ ਸ਼ਸਤਰ ਲੱਗੇ ਤੇ ਉਹਦਾ ਪਿੰਡਾ ਜ਼ਖਮੀ ਹੋ ਗਿਆ ਦਿਖਾਈ ਦਿੰਦਾ। ਕਿਸੇ ਦੇ ਮਨ ਨੂੰ ਸ਼ਬਦ ਦਾ ਤੀਰ ਲੱਗਿਆ, ਉਹ ਬੰਦਾ ਵੀ ਛੁਪਿਆ ਨਹੀਂ ਰਹਿ ਸਕਦਾ। ਫੌਰਨ ਪਤਾ ਚਲੇਗਾ ਇਹਨੂੰ ਤੀਰ ਲੱਗਿਆ। ਔਰ ਜਿਹਨੂੰ ਤੀਰ ਲੱਗਿਆ, ਤੀਰ ਦੇ ਨਾਲ ਹੀ ਪੀੜ ਹੈ।
ਤੇ ਉਸ ਪੀੜਾ ਦਾ ਗਿਆਨ ਬੋਧ ਉਸੇ ਨੂੰ ਹੀ ਹੈ ਜਿਸ ਨੂੰ ਇਹ ਤੀਰ ਲੱਗਿਆ। ਸਤਿਗੁਰ ਆਪ ਕਹਿੰਦੇ ਨੇ, ਲਾਗੀ ਹੋਏ ਸੋ ਜਾਣੇ ਪੀਰ, RAM ਭਗਤ ਅਣਿਆਲੇ ਤੀਰ। ਤੀਰ ਦੇ ਨਾਲ ਮੁਸ਼ਾਬਤ ਦਿੱਤੀ ਹੈ। ਤੀਰ ਲੱਗੇਗਾ ਤੇ ਪੀੜਾ ਜ਼ਰੂਰ ਹੋਵੇਗੀ, ਹਰ ਹਾਲਤ ਵਿੱਚ ਹੋਵੇਗੀ, ਪੁਰਾਣਾ ਢਾਂਚਾ ਖਤਮ ਹੋਵੇਗਾ। ਜਦ ਸਰੀਰ ਨੂੰ ਤੀਰ ਲੱਗਦਾ ਹੈ, ਸਰੀਰ ਦਾ ਅੰਤ, ਤੇ ਸ਼ਬਦ ਦਾ ਤੀਰ ਜਿਸ ਦਿਨ ਮਨ ਨੂੰ ਲੱਗਦਾ ਹੈ, ਮਨ ਦਾ ਵੀ ਅੰਤ ਹੋ ਜਾਂਦਾ, ਮਨ ਦਾ ਵੀ ਖਾਤਮਾ ਹੈ। ਤੇ ਕਹਿੰਦੇ ਨੇ ਮਨ ਹੀ ਪੜਦਾ ਹੈ, ਮਨ ਹੀ ਦੀਵਾਰ ਹੈ। ਮਨ ਦੇ ਹਟਦਿਆਂ ਨਿਰੰਕਾਰ ਸਾਖਸ਼ਾਤ ਰੂਪ ਵਿੱਚ ਪ੍ਰਗਟ ਹੁੰਦਾ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫੈਸਲਾ ਹੈ ਕਿ ਬਿਨ ਮਨ ਮੂਏ ਕੈਸੇ ਹਰ ਪਾਏ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਬਿਨਾਂ ਮਨ ਦੀ ਮੌਤ ਤੋਂ ਹਰੀ ਦੀ ਪ੍ਰਾਪਤੀ ਕਿੱਥੇ? ਜਿਹੜਾ ਆਖਿਆ ਜਾਂਦਾ ਨਾ ਮਨ ਸ਼ੁੱਧ ਕਰੋ, ਇਹ ਮਜਬੂਰਨ ਇਹ ਸ਼ਬਦ ਵਰਤੇ ਜਾਂਦੇ ਨੇ। ਮਨ ਸ਼ੁੱਧ ਕਰਨਾ ਦਰਅਸਲ ਇਸ ਤਰ੍ਹਾਂ ਦੀ ਕੋਈ ਅਵਸਥਾ ਹੀ ਨਹੀਂ ਆਉਂਦੀ। ਜਦ ਕਹਿੰਦੇ ਹਾਂ ਅਸੀਂ ਇਹ ਬੰਦਾ ਪੂਰਨ ਤੌਰ ਤੇ ਸ਼ੁੱਧ ਹੋ ਗਿਆ, ਤੇ ਇਹਦਾ ਇਹ ਮਤਲਬ ਹੈ ਮਨ ਮਰ ਗਿਆ। ਮਨ ਕਿਹਨੂੰ ਕਹਿੰਦੇ ਨੇ? ਅਸ਼ਾਂਤੀ ਨੂੰ, ਬੇਚੈਨੀ ਨੂੰ, ਦੁਬਿਧਾ ਨੂੰ, ਵਿਤਕਰੇ ਨੂੰ ਮਨ ਕਹਿੰਦੇ ਨੇ। ਔਰ ਕਿਸ ਨੂੰ ਮਨ ਕਹਿੰਦੇ ਨੇ? ਔਰ ਕੀ ਹੁੰਦਾ ਹੈ ਮਨ? ਮਨ ਦਾ ਕੋਈ ਰੰਗ ਰੂਪ ਤੇ ਅੰਦਰ ਕੋਈ ਨਹੀਂ, ਮਨ ਦਾ ਕੋਈ ਵਜੂਦ ਤੇ ਕੋਈ ਨਹੀਂ। ਇਸ ਵਾਸਤੇ ਇਹਨੂੰ ਵਿਗਿਆਨਕ ਢੰਗ ਨਾਲ ਪਕੜਨ ਦੀ ਕੋਸ਼ਿਸ਼ ਕਰਨਾ ਤੇ ਮਨ ਪਕੜ ਦੇ ਵਿੱਚ ਵੀ ਨਹੀਂ ਆਏਗਾ। ਇੰਜ ਨਹੀਂ ਕਿ ਮਨ ਬੇਚੈਨ ਹੈ, ਜਿਹੜਾ ਅਸੀਂ ਕਹਿੰਦੇ ਹਾਂ ਨਾ ਕਿ ਮਨ ਬੇਚੈਨ ਹੈ, ਨਹੀਂ, ਜੋ ਬੇਚੈਨੀ ਹੈ ਉਹੀ ਮਨ ਹੈ। ਵੀ ਫਲਾਣੇ ਦੇ ਮਨ ਦੇ ਵਿੱਚ ਦੁਬਿਧਾ ਹੈ, ਨਹੀਂ, ਜੋ ਦੁਬਿਧਾ ਹੈ ਇਹੀ ਮਨ ਹੈ। ਵੀ ਫਲਾਣੇ ਦਾ ਮਨ ਬੜਾ ਸੋਗ ਦੇ ਚ ਹੈ, ਚਿੰਤਾ ਦੇ ਚ ਹੈ, ਦੁੱਖ ਦੇ ਚ ਹੈ, ਨਹੀਂ, ਜੋ ਸੋਗ ਹੈ ਉਹੀ ਮਨ ਹੈ, ਜੋ ਚਿੰਤਾ ਹੈ ਉਹੀ ਮਨ ਹੈ, ਜੋ ਪਰੇਸ਼ਾਨੀ ਤੇ ਵਿਆਕੁਲਤਾ ਹੈ ਇਹੀ ਮਨ ਹੈ। ਤੇ ਜੇ ਹੁਣ ਮਨ ਨੂੰ ਤੀਰ ਲੱਗੇ ਤੇ ਮਨ ਤੇ ਤੜਪੇਗਾ, ਪੁਰਾਣਾ ਢਾਂਚਾ ਹੀ ਖਤਮ ਹੁੰਦਾ ਹੈ, ਪੁਰਾਣੇ ਜੀਵਨ ਦਾ ਢੰਗ ਹੀ ਖਤਮ ਹੁੰਦਾ ਹੈ ਮਨੁੱਖ ਦਾ।
ਸਾਡੇ ਦੇਸ਼ ਦੇ ਵਿੱਚ ਬ੍ਰਾਹਮਣ ਵਾਸਤੇ ਇੱਕ ਸ਼ਬਦ ਹੈ ਦਵਿਜ। ਦਵਿਜ ਦਾ ਮਤਲਬ ਹੈ ਦੂਜਾ ਜਨਮ। ਇਹਦਾ ਦੂਜਾ ਜਨਮ ਹੋ ਗਿਆ, ਇਹਨੂੰ ਨਵੀਂ ਜ਼ਿੰਦਗੀ ਮਿਲੀ ਹੈ। ਤੇ ਦਰਅਸਲ ਧਾਰਮਿਕ ਜ਼ਿੰਦਗੀ, ਨਵੀਂ ਜ਼ਿੰਦਗੀ ਉਦੋਂ ਮਿਲਦੀ ਹੈ ਜਦ ਮਨ ਮਰੇ, ਮਨ ਖਤਮ ਹੋਵੇ, ਮਨ ਅੱਗੋਂ ਪੜਦਾ ਹੈ ਬਹੁਤ ਵੱਡਾ, ਇਹ ਹਟੇ ਤੇ ਨੂਰ ਪ੍ਰਗਟ ਹੋ ਸਕਦਾ ਹੈ। ਭਾਵੇਂ ਸੂਰਜ ਆਪਣੀ ਥਾਂ ਤੇ ਮਹਾਨ ਹੈ ਤੇ ਸਮੁੱਚੇ ਬ੍ਰਹਿਮੰਡ ਨੂੰ ਰੋਸ਼ਨੀ ਦੇਣ ਦੇ ਸਮਰੱਥ ਹੈ, ਪਰ ਇੱਕ ਛੋਟੀ ਜਿਹੀ ਕਾਲੀ ਬਦਲੀ ਆਸਮਾਨ ਤੇ ਛਾ ਜਾਵੇ ਤੇ ਉਹਦੀ ਧੁੱਪ, ਉਹਦੀ ਕਿਰਨਾਂ, ਉਹਦਾ ਪੂਰਨ ਨੂਰ, ਉਹਦਾ ਪੂਰਨ ਚਾਨਣਾ ਜ਼ਮੀਨ ਤੇ ਨਹੀਂ ਪਹੁੰਚਦਾ। ਭਾਵੇਂ ਆਤਮਾ ਆਪਣੀ ਥਾਂ ਤੇ ਸਰਬੱਗ ਹੈ, ਮਹਾਨ ਹੈ, ਪਰਮ ਪ੍ਰਕਾਸ਼ ਹੈ, ਪਰਮ ਆਨੰਦ ਹੈ, ਪਰ ਜਿਹੜੀ ਮਨ ਦੀ ਬਦਲੀ ਅੱਗੋਂ ਛਾ ਜਾਂਦੀ ਹੈ, ਸਾਡਾ ਸੰਬੰਧ ਟੁੱਟ ਜਾਂਦਾ ਹੈ ਉਸ ਪਰਮ ਰੋਸ਼ਨੀ ਨਾਲ, ਉਸ ਪਰਮ ਆਨੰਦ ਨਾਲ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਗੱਲ ਨੂੰ ਇਸ ਢੰਗ ਨਾਲ ਖੋਲ੍ਹਿਆ ਕਿ ਭਾਂਜਨ ਕੇ ਜੈਸੇ ਕੋ ਦੀਪਕ ਕੇ ਦੁਰਾਏ ਰਾਖੇ ਮੰਦਰ ਮੇਂ ਅਛਤ ਹੀ ਦੂਸਰੋ ਨ ਜਾਣੀਏ। ਅਧਿਆਤਮ ਪ੍ਰਕਾਸ਼ ਦੀ ਮੈਂ ਗੱਲ ਆਪ ਜੀ ਦੇ ਸਾਹਮਣੇ ਆਰੰਭ ਕੀਤੀ ਹੈ ਤੇ ਹੁਣ ਸਾਰੀ ਜ਼ਿੰਦਗੀ ਕੋਈ ਕਥਾ ਨਹੀਂ ਸੁਣੀ ਜਾਣਾ। ਆਖਰ ਜਿਸ ਦੀ ਕਥਾ ਸੁਣਨੀ ਉਸ ਨਾਲ ਸੰਬੰਧ ਵੀ ਜੋੜਨਾ ਹੈ, ਇੰਨੀ ਮੈਂ ਅਰਜ਼ ਕਰਦਾ। ਹੁਣ ਸਾਰੀ ਜ਼ਿੰਦਗੀ ਨਿਰੇ ਗੁਰਦੁਆਰੇ ਨਹੀਂ ਆਵਣਾ, ਹੁਣ ਗੁਰੂ ਤੱਕ ਵੀ ਪਹੁੰਚਣਾ ਹੈ। ਗੁਰਦੁਆਰੇ ਆਣਾ ਹੋਰ ਗੱਲ ਹੈ, ਗੁਰੂ ਤੱਕ ਪਹੁੰਚਣਾ ਹੋਰ ਗੱਲ ਹੈ, ਇੰਨੀ ਮੈਂ ਅਰਜ਼ ਕਰਦੇ ਹਾਂ। ਗੁਰਦੁਆਰੇ ਤੁਸੀਂ ਆਏ ਹੋ, ਇਹ ਹਾਜ਼ਰੀ ਭਰੀ ਹੈ, ਪਰ ਜਿਹੜਾ ਗੁਰੂ ਨਾਲ ਜੁੜ ਗਿਆ ਉਹ ਤੇ ਹਜ਼ੂਰੀ 'ਚ ਚਲਾ ਗਿਆ। ਹਾਜ਼ਰੀ ਭਰਨੀ ਹੋਰ ਗੱਲ ਹੈ, ਗੁਰੂ ਦੀ ਹਜ਼ੂਰੀ ਵਿੱਚ ਚਲੇ ਜਾਣਾ ਹੋਰ ਗੱਲ ਹੈ। ਤੇ ਹਾਜ਼ਰੀ ਦੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਰਸਨਾ ਤੋਂ ਨਿਕਲ ਗਿਆ ਸੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਹਾਜ਼ਰੀ ਦੀ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਤੁਸੀਂ ਹਾਜ਼ਰੀ ਭਰ ਲਈ। ਤੇ ਸਿਰਫ ਇਸ ਗੱਲ ਨੂੰ ਆਖਿਆ ਜਾਏ ਬਈ ਬੜੇ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ ਜੀ, ਬੜੀ ਤੁਸੀਂ ਖੁਸ਼ਕਿਸਮਤ ਹੋ, ਬੜੇ ਤੁਸੀਂ ਮਹਾਨ ਹੋ। ਇਸ ਤਰ੍ਹਾਂ ਦੀਆਂ ਗੱਲਾਂ ਸੁਣਦਿਆਂ ਸੁਣਦਿਆਂ ਸਾਡਾ ਹੋਰ ਜਿਹੜਾ ਹੰਕਾਰ ਹੈ ਸਿਖਰ ਤੇ ਪਹੁੰਚ ਜਾਂਦਾ, ਵਾਕਈ ਅਸੀਂ ਮਹਾਨ ਹਾਂ, ਬੜੀ ਵੱਡੀ ਗੱਲ ਹੈ। ਹਾਜ਼ਰੀ ਭਰਨੀ ਹੋਰ ਗੱਲ ਹੈ ਤੇ ਗੁਰੂ ਦੀ ਹਜ਼ੂਰੀ ਵਿੱਚ ਜਾਣਾ ਹੋਰ ਗੱਲ ਹੈ। ਗੁਰਦੁਆਰੇ ਆਣਾ ਹੋਰ ਗੱਲ ਹੈ, ਗੁਰੂ ਨੂੰ ਮਿਲਣਾ, ਗੁਰੂ ਨਾਲ ਜੁੜਨਾ ਹੋਰ ਗੱਲ ਹੈ। ਲੱਖਾਂ ਬੰਦੇ ਗੁਰਦੁਆਰੇ ਆਉਂਦੇ ਨੇ, ਕੋਈ ਇੱਕ ਅੱਧ ਗੁਰੂ ਨਾਲ ਜੁੜਦਾ। ਬਗੌਰ ਮੁਤਾਲਾ ਕਰਕੇ ਵੇਖਣਾ, ਲੱਖਾਂ ਬੰਦੇ ਰੋਜ਼ ਹਾਜ਼ਰੀ ਭਰਦੇ ਨੇ, ਕਿਸੇ ਇੱਕ ਅੱਧ ਨੂੰ ਗੁਰੂ ਦੀ ਹਜ਼ੂਰੀ ਨਸੀਬ ਆਉਂਦੀ ਹੈ ਤੇ ਜਿਹੜਾ ਹਜ਼ੂਰੀ ਚ ਗਿਆ ਉਹੀ ਪ੍ਰਵਾਨ ਹੈ।
ਜਿਹਦੀ ਸੁਰਤ ਸ਼ਬਦ ਦੇ ਨੇੜੇ ਚਲੀ ਗਈ, ਜੋ ਸ਼ਬਦ ਦੇ ਚ ਲੀਨ ਹੋ ਗਿਆ, ਹਜ਼ੂਰੀ 'ਚ ਚਲਾ ਗਿਆ। ਬਾਕੀ ਤੇ ਹਾਜ਼ਰੀ ਭਰਦੇ ਨੇ, ਤੇ ਹਾਜ਼ਰੀ ਭਰਨ ਦੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਸਾਰੀ ਜ਼ਿੰਦਗੀ ਹੁਣ ਗੁਰੂ ਦੀ ਕਥਾ ਹੀ ਨਹੀਂ ਸੁਣਨੀ, ਗੁਰੂ ਨਾਲ ਜੁੜਨਾ ਵੀ ਹੈ। ਜ਼ਿੰਦਗੀ ਭਰ ਨਿਰੇ ਗੁਰਦੁਆਰੇ ਹੀ ਨਹੀਂ ਆਣਾ, ਹੁਣ ਗੁਰੂ ਨੂੰ ਮਿਲਣਾ ਵੀ ਹੈ, ਗੁਰੂ ਨਾਲ ਜੁੜਨਾ ਵੀ ਹੈ। ਕਈਆਂ ਨੇ ਇਸੇ ਨੂੰ ਕਾਫੀ ਸਮਝ ਲਿਆ, ਚਲੋ ਆ ਗਏ, ਘੰਟਾ ਅੱਧਾ ਘੰਟਾ ਬੈਠ ਗਏ, ਚਲੇ ਗਏ, ਹੋ ਗਈ ਗੱਲ, ਸਿਰ ਦਾ ਬੋਝ ਲਹਿ ਗਿਆ, ਫਰਜ਼ ਦੀ ਪੂਰਤੀ ਹੋ ਗਈ। ਨਹੀਂ, ਜਿੰਨੇ ਚਿਰ ਤੱਕ ਮਨੁੱਖ ਗੁਰੂ ਨੂੰ ਮਿਲਿਆ ਨਹੀਂ, ਗੱਲ ਬਣੇਗੀ ਨਹੀਂ। ਤੇ ਜਿਹੜਾ ਗੁਰੂ ਨੂੰ ਮਿਲਿਆ ਉਹਦੀ ਪਹਿਚਾਣ ਕੀ? ਪਹਿਚਾਣ ਭਗਤ ਕਬੀਰ ਕਰਾਂਦੇ ਨੇ। ਗੁਰ ਲਾਗਾ ਤਬ ਜਾਣੀਏ ਮਿਟੇ ਮੋਹ ਤਨ ਤਾਪ, ਹਰ ਇਕ ਸੋਗ ਦਾ ਜੇ ਨਹੀਂ ਤਬ ਹਰ ਆਪੇ ਆਪ। ਗੁਰੂ ਤੱਕ ਕੋਈ ਪਹੁੰਚਿਆ ਕੀ ਪਹਿਚਾਣ? ਵੀ ਇਹਨੂੰ ਗੁਰੂ ਲੱਗ ਗਿਆ, ਇਹ ਗੁਰੂ ਨੂੰ ਲੱਗ ਗਿਆ। ਵੀ ਕਹਿੰਦੇ ਨੇ ਫਲਾਣੇ ਨੂੰ ਤੇ ਫਲਾਣੇ ਦੀ ਲਾਗ ਲੱਗ ਗਈ ਹੈ। ਕਿਸੇ ਸਿੱਖ ਨੂੰ ਗੁਰੂ ਦੀ ਲਾਗ ਲੱਗ ਗਈ ਹੈ। ਕੋਈ ਸਿੱਖ ਗੁਰੂ ਨਾਲ ਜੁੜ ਗਿਆ ਤੇ ਗੁਰੂ ਦੀ ਲਾਗ ਸਿੱਖ ਨੂੰ ਲੱਗ ਗਈ ਹੈ, ਪਹਿਚਾਣ ਕੀ ਹੋਵੇਗੀ? ਗੁਰੂ ਲਾਗਾ ਤਬ ਜਾਣੀਏ ਮਿਟੇ ਮੋਹ ਤਨ ਤਾਪ। ਮੋਹ ਮਿਟ ਜਾਏਗਾ, ਤਨ ਦੇ ਤਾਪ ਮਿਟ ਜਾਣਗੇ, ਹਰ ਇੱਕ ਸੋਗ ਮਿਟ ਜਾਏਗਾ, ਦੁਬਿਧਾ ਮਿਟ ਜਾਏਗੀ, ਬੇਚੈਨੀਆਂ ਮਿਟ ਜਾਣਗੀਆਂ, ਪਰੇਸ਼ਾਨੀਆਂ ਮਿਟ ਜਾਣਗੀਆਂ। ਕਬੀਰ ਕਹਿੰਦੇ ਨੇ ਇਹ ਪਹਿਚਾਣ ਹੈ ਗੁਰੂ ਨੂੰ ਮਿਲਿਆ। ਤੇ ਗੁਰਦੁਆਰੇ ਆਉਂਦਿਆਂ ਹੋਇਆਂ ਵੀ, ਬੈਠਾ ਹੋਇਆ ਵੀ ਬੇਚੈਨੀਆਂ 'ਚ ਹੈ, ਪਰੇਸ਼ਾਨੀਆਂ 'ਚ ਹੈ, ਜਾ ਰਿਹਾ ਰੋਂਦਾ ਹੋਇਆ ਜਾ ਰਿਹਾ, ਆਇਆ ਰੋਂਦਾ ਹੋਇਆ ਆਇਆ ਹੈ, ਬੇਚੈਨ ਹੈ, ਦੁਖੀ ਹੈ, ਦੁਬਿਧਾ ਹੈ, ਮੋਹ ਹੈ, ਪਕੜ ਹੈ। ਤੋ ਇੱਕ ਗੱਲ ਤੇ ਸਪਸ਼ਟ ਹੋਈ, ਇਹਨੇ ਹਾਜ਼ਰੀ ਭਰੀ ਹੈ, ਇਸ ਨੂੰ ਹਜ਼ੂਰੀ ਨਸੀਬ ਨਹੀਂ ਹੋਈ। ਇਹ ਗੁਰਦੁਆਰੇ ਜ਼ਰੂਰ ਆਇਆ ਹੈ, ਗੁਰੂ ਤੱਕ ਨਹੀਂ ਪਹੁੰਚਿਆ। ਤੇ ਜੇ ਗੁਰੂ ਤੱਕ ਨਹੀਂ ਪਹੁੰਚਿਆ ਤਾਂ ਲਾਜ਼ਮੀ ਕੁਛ ਨਾ ਕੁਛ ਮਨੁੱਖ ਦੀ ਆਪਣੀ ਤਰਫੋਂ ਰੋਕ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਂਜਨ ਕੇ ਜੈਸੇ ਕੋ ਦੀਪਕ ਕੇ ਦੁਰਾਏ ਰਾਖੇ, ਮੰਦਰ ਮੇ ਅਛਤ ਹੀ ਦੂਸਰੋ ਨ ਜਾਣੀਏ। ਇੱਕ ਦੀਵਾ ਜਲ ਰਿਹਾ ਹੈ, ਉਹਨੂੰ ਕਿਸੇ ਭਾਂਡੇ ਨਾਲ ਢੱਕ ਦੇਈਏ ਤਾਂ ਰੋਸ਼ਨੀ ਹੁਣ ਮੰਦਰ ਦੇ ਚ ਨਹੀਂ ਹੋਵੇਗੀ। ਭਾਵੇਂ ਦੀਵਾ ਜਲ ਰਿਹਾ ਹੈ, ਭਾਵੇਂ ਰੋਸ਼ਨੀ ਮੌਜੂਦ ਹੈ, ਪਰ ਇੱਕ ਭਾਂਡੇ ਨਾਲ ਢੱਕ ਦਿੱਤਾ ਗਿਆ ਦੀਵਾ, ਜਲ ਰਿਹਾ ਦੀਪਕ। ਜਿਸ ਦੀਪਕ ਦੀ ਰੋਸ਼ਨੀ ਸਮੂਹ ਮੰਦਰ ਦੇ ਚ ਜਾਣੀ ਚਾਹੀਦੀ ਸੀ, ਹੁਣ ਨਹੀਂ ਹੈ।
ਸਾਡੇ ਅੰਦਰ ਪਰਮਾਤਮਾ ਦੀ ਅੰਸ਼ ਹੈ ਆਤਮਾ, ਜਲਦਾ ਹੋਇਆ ਦੀਵਾ, ਜੋਤ, ਤੇ ਉਹਦੇ ਉੱਤੇ ਅਸੀਂ ਇੱਕ ਭਾਂਡਾ ਪਾ ਦਿੱਤਾ, ਕਿਹੜਾ? ਮਨ ਦਾ। ਮਨ ਕੀ, ਮੈਂ ਫਿਰ ਅਰਜ਼ ਕਰਾਂ ਕਿ ਜਿਹੜਾ ਬੰਦਾ ਕਹਿੰਦਾ ਨਾ ਮੇਰਾ ਮਨ ਦੁਖੀ ਹੈ, ਨਹੀਂ, ਜੋ ਦੁੱਖ ਹੈ ਇਹੀ ਮਨ ਹੈ, ਜੋ ਬੇਚੈਨੀਆਂ ਨੇ ਇਹੀ ਮਨ ਹੈ, ਜੋ ਵਿਤਕਰੇ ਨੇ ਇਹੀ ਮਨ ਹੈ, ਜੋ ਦੁਬਿਧਾ ਹੈ ਇਹੀ ਮਨ ਹੈ, ਜੋ ਸੰਕਲਪ ਤੇ ਵਿਕਲਪ ਨੇ ਬਸ ਇਹੀ ਮਨ ਹੈ। ਤੇ ਭਾਈ ਜੀ ਕਹਿੰਦੇ ਨੇ ਇਸ ਦੀਵੇ ਨੂੰ ਤੂੰ ਇਸ ਪਰਦੇ ਨਾਲ, ਇਸ ਭਾਂਡੇ ਨਾਲ ਢੱਕ ਛੱਡਿਆ, ਤੇ ਹੁਣ ਭਾਂਡਾ ਇੱਕ ਪਾਸੇ ਕਰ, ਨੂਰ ਤੇ ਮੌਜੂਦ ਹੈ, ਚਾਨਣਾ ਤੇ ਮੌਜੂਦ ਹੈ। ਬੰਦਾ ਆਪਣੇ ਘਰ ਦੇ ਬੂਹੇ ਬੰਦ ਕਰ ਦੇਵੇ, ਬਾਰੀਆਂ ਬੰਦ ਕਰ ਦੇਵੇ, ਪਰਦੇ ਲਾ ਦੇਵੇ ਤੇ ਸੂਰਜ ਦੀ ਰੋਸ਼ਨੀ ਤੇ ਅੰਦਰ ਕੋਈ ਨਹੀਂ ਆਣੀ, ਭਾਵੇਂ ਸਮੁੱਚੇ ਬ੍ਰਹਿਮੰਡ ਨੂੰ ਰੋਸ਼ਨੀ ਦੇ ਰਿਹਾ ਹੈ, ਨਹੀਂ ਆਏਗੀ, ਉਹਦੀ ਕਿਰਨ ਪ੍ਰਵੇਸ਼ ਨਹੀਂ ਕਰ ਸਕੇਗੀ, ਉਹਦਾ ਨੂਰ ਪ੍ਰਵੇਸ਼ ਨਹੀਂ ਕਰ ਸਕੇਗਾ। ਇਤਨੀ ਸਮਰੱਥਾ ਤੇ ਬੰਦੇ ਕੋਲ ਵੀ ਹੈ। ਐ ਸੂਰਜ, ਭਾਵੇਂ ਤੂੰ ਧਰਤੀ ਨਾਲੋਂ ਹਜ਼ਾਰਾਂ ਗੁਣਾ ਵੱਡਾ ਹੈ, ਪਰ ਮੈਂ ਤੇਰੀ ਕਿਰਨ ਆਪਣੇ ਕਮਰੇ 'ਚ ਨਹੀਂ ਆਉਣ ਦੇਣੀ, ਮੈਂ ਤੇਰੀ ਜੋਤ, ਮੈਂ ਤੇਰਾ ਨੂਰ ਆਪਣੇ ਘਰ ਦੇ 'ਚ ਨਹੀਂ ਆਉਣ ਦੇਣਾ। ਮਨੁੱਖ ਰੋਕ ਸਕਦਾ ਹੈ। ਮਨੁੱਖ ਚਿੱਟੇ ਦਿਨ ਦੇ 'ਚ ਚੜ੍ਹੇ ਹੋਏ ਸੂਰਜ ਦੇ ਵਿੱਚ ਵੀ ਆਪਣੇ ਕਮਰੇ 'ਚ ਅੰਧੇਰਾ ਕਰ ਸਕਦਾ ਹੈ। ਇਤਨੀ ਸਮਰੱਥਾ ਹੈ ਬੰਦੇ ਕੋਲ। ਔਰ ਉਹ ਚਿੜਾ ਸਕਦਾ ਹੈ ਸੂਰਜ ਨੂੰ ਵੀ ਸਮੁੱਚੇ ਬ੍ਰਹਿਮੰਡ ਨੂੰ ਰੋਸ਼ਨੀ ਦੇ ਰਿਹਾ ਹੈ, ਪਰ ਦੇਖ ਮੈਂ ਤੇ ਤੈਨੂੰ ਘਰੋਂ ਕੱਢ ਦਿੱਤਾ ਹੈ, ਮੈਂ ਤੇਰੇ ਨੂਰ ਨੂੰ, ਤੇਰੀ ਕਿਰਨ ਨੂੰ, ਤੇਰੀ ਰੋਸ਼ਨੀ ਨੂੰ ਅੰਦਰ ਪ੍ਰਵੇਸ਼ ਨਹੀਂ ਆਉਣ ਦਿੱਤਾ। ਹੂ ਬਹੂ ਇਤਨੀ ਸਮਰੱਥਾ ਉਸ ਪਰਿਪੂਰਨ ਪਰਮਾਤਮਾ ਨੇ ਮਨੁੱਖ ਨੂੰ ਦੇ ਦਿੱਤੀ ਹੈ, ਜਿਵੇਂ ਕੋਈ ਪਿਓ ਲਾਡਲੇ ਪੁੱਤਰ ਨੂੰ ਬਹੁਤ ਕੁਝ ਬਖਸ਼ਿਸ਼ ਕਰ ਦਿੰਦਾ, ਬਹੁਤ ਕੁਝ, ਭਾਵੇਂ ਦਿੱਤਾ ਉਸੇ ਪਿਓ ਦਾ ਹੀ ਹੈ ਉਸ ਲਾਡਲੇ ਪੁੱਤਰ ਨੂੰ। ਤਾਂ ਮਨੁੱਖ ਵੀ ਕਹਿ ਸਕਦਾ ਹੈ, ਐ ਆਤਮਾ, ਭਾਵੇਂ ਤੂੰ ਮੇਰੇ ਅੰਦਰ ਹੈ, ਤੇਰਾ ਨੂਰ, ਤੇਰਾ ਚਾਨਣਾ, ਪਰ ਮੈਂ ਉਸ ਚਾਨਣੇ ਨਾਲੋਂ ਸੰਬੰਧ ਤੋੜ ਸਕਦਾ, ਮੈਂ ਉਸ ਨੂਰ ਨਾਲੋਂ ਸੰਬੰਧ ਤੋੜ ਸਕਦਾ, ਉੱਪਰ ਭਾਂਡਾ ਪਾ ਕੇ। ਸੂਰਜ ਇਤਨਾ ਵੱਡਾ, ਇੱਕ ਨਿੱਕੀ ਜਿਹੀ ਬਦਲੀ ਉਹਦੇ ਨੂਰ ਨੂੰ ਰੋਕ ਦਿੰਦੀ ਹੈ, ਜ਼ਮੀਨ ਤੱਕ ਨਹੀਂ ਪਹੁੰਚਦਾ। ਹੂ ਬਹੂ ਇਹੀ ਨਿਯਮ ਮਨੁੱਖ ਦੇ ਪਿੰਡ ਦੇ ਅੰਦਰ ਹੈ। ਭਾਂਜਨ ਕੇ ਜੈਸੇ ਕੋ ਦੀਪਕ ਕੇ ਦੁਰਾਏ ਰਾਖੇ, ਮੰਦਰ ਮੇ ਅਛਤ ਹੀ ਦੂਸਰੋ ਨ ਜਾਣੀਐ।
ਜਦ ਕਦੀ ਕਥਾ ਕੀਰਤਨ ਸੁਣਦਿਆਂ ਮਨੁੱਖ ਇਸ ਪਰਦੇ ਨੂੰ ਜ਼ਰਾ ਇੱਕ ਪਾਸੇ ਕਰਦਾ ਹੈ ਤੇ ਕੋਈ ਝਲਕ ਵੇਖ ਲੈਂਦਾ ਹੈ। ਮੇਰੀ ਜ਼ਿੰਦਗੀ ਦਾ ਥੋੜਾ ਜਿਹਾ ਤਜਰਬਾ ਹੈ, ਘੁੰਮ ਫਿਰ ਕੇ ਜੋ ਅਭਿਆਸੀਆਂ ਨਾਲ ਗੱਲ ਹੋਈ ਹੈ, ਜਿਹੜਾ ਥੋੜਾ ਬਹੁਤ ਵੀ ਅਭਿਆਸ ਕਰਦੇ ਨੇ ਉਹਨਾਂ ਨੂੰ ਜ਼ਿੰਦਗੀ 'ਚ ਇੱਕ ਦੋ ਝਲਕਾਂ ਜ਼ਰੂਰ ਮਿਲਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਸਾਰੀ ਜ਼ਿੰਦਗੀ ਉਸੇ ਝਲਕ ਵਾਸਤੇ ਤੜਪਦੇ ਰਹਿ ਜਾਂਦੇ ਨੇ, ਲੇਕਿਨ ਮਿਲਦੀ ਅਗਰ ਕੋਈ ਚੱਲ ਪਿਆ, ਅਗਰ ਕੋਈ ਕਰਦਾ। ਇਹ ਗੱਲ ਵੱਖਰੀ ਹੈ ਕਿ ਉਸ ਝਲਕ ਨੂੰ ਉਹ ਕਾਇਮ ਨਹੀਂ ਰੱਖ ਸਕੇ, ਉਸ ਰਸ ਨੂੰ ਉਹ ਕਾਇਮ ਨਹੀਂ ਰੱਖ ਸਕੇ, ਬਰਬਾਦ ਕਰ ਬੈਠੇ। ਲੇਕਿਨ ਪ੍ਰਮਾਤਮਾ ਇੱਕ ਬਖਸ਼ਿਸ਼ ਜ਼ਰੂਰ ਕਰ ਦਿੰਦਾ, ਮੈਂ ਇਹ ਹਾਂ, ਵੇਖ ਲੈ, ਹੁਣ ਤੇਰੀ ਮਰਜ਼ੀ ਹੈ ਪਹੁੰਚਣਾ ਹੀ ਕਿ ਨਹੀਂ ਪਹੁੰਚਣਾ, ਮੈਂ ਇਹ ਹਾਂ। ਇਸ ਤਰ੍ਹਾਂ ਦੀ ਇੱਕ ਛੋਟੀ ਮੋਟੀ ਝਲਕ ਅਭਿਆਸੀਆਂ ਨੂੰ, ਜਪ ਕਰਨ ਵਾਲਿਆਂ ਨੂੰ ਜ਼ਰੂਰ ਮਿਲਦੀ ਹੈ। ਜਾਪਦਾ ਹੈ ਇਸ ਤਰ੍ਹਾਂ ਦੀ ਇੱਕ ਝਲਕ ਈਰਾਨ ਦੇ ਪ੍ਰਸਿੱਧ ਸੰਤ ਸ਼ੇਖ ਸਾਦੀ ਨੂੰ ਮਿਲੀ, ਪਰ ਇੱਕ ਝਲਕ, ਬਸ ਇੱਕ ਝਲਕ, ਰਸ ਆਇਆ ਚਲਾ ਗਿਆ, ਕੁਝ ਸਵਾਦ ਬਣਿਆ, ਬਸ ਗੱਲ ਖਤਮ। ਕੋਈ ਪਰਦਾ ਇੱਕ ਪਾਸੇ ਹੋਇਆ ਤੇ ਸੂਰਜ ਦੀ ਕਿਰਨ ਥੋੜੀ ਜਿਹੀ ਅੰਦਰ ਪ੍ਰਵੇਸ਼ ਕਰ ਗਈ ਸੀ, ਪਰਦਾ ਫਿਰ ਆਪਣੀ ਥਾਂ ਤੇ। ਇਸ ਤਰ੍ਹਾਂ ਦੀ ਇੱਕ ਝਲਕ ਮਿਲੀ ਤੇ ਉਸ ਝਲਕ ਵਾਸਤੇ ਸ਼ੇਖ ਸਾਦੀ ਦਾ ਹਿਰਦਾ ਤੜਪਦਾ ਹੀ ਰਹਿ ਗਿਆ। ਉਹਨੇ ਗੁਲਿਸਤਾਨ ਨਾਮਕ ਆਪਣੇ ਇੱਕ ਗ੍ਰੰਥ ਦੇ ਵਿੱਚ, ਦੋ ਪੋਥੀਆਂ ਨੇ ਇਸ ਦੀਆਂ, ਗੁਲਿਸਤਾਨ ਬੋਸਤਾਂ, ਔਰ ਉਸ ਦੇ ਵਿੱਚ ਕੁਝ ਐਸੇ ਵਾਕ ਵੀ ਨੇ ਜੋ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਮੁਸ਼ਾਬਤ ਖਾਂਦੇ ਨੇ। ਸ਼ੇਖ ਸਾਦੀ ਦਾ ਵਾਕ ਹੈ, ਚੂੰ ਕਾਰਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਇਹ ਜ਼ਫਰਨਾਮੇ ਚ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਵੀ ਮੌਜੂਦ ਨੇ। ਚੂੰ ਕਾਰਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਕਈ ਦਫਾ ਸਿਆਣਿਆਂ ਦੇ, ਰੱਬ ਨਾਲ ਜੁੜਿਆਂ ਹੋਇਆਂ ਦੇ ਬਚਨ ਮੇਲ ਖਾ ਜਾਂਦੇ ਨੇ। ਗੁਲਿਸਤਾਨ ਦੇ ਚ ਬਚਨ ਨੂੰ ਪੜ੍ਹ ਕੇ ਮੈਂ ਦੰਗ ਰਹਿ ਗਿਆ, ਉੱਥੇ ਲਿਖਿਆ ਹੋਇਆ ਹੈ। ਜ਼ਫਰਨਾਮੇ 'ਚ ਇੱਕ ਹੋਰ ਹਵਾਲਾ ਵੀ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰਦੌਸੀ ਦਾ। ਫਿਰਦੌਸੀ ਈਰਾਨ ਦਾ ਇੱਕ ਬਹੁਤ ਵੱਡਾ ਉੱਘਾ ਸੰਤ, ਸ਼ਾਇਰ, ਲੇਖਕ ਹੋਇਆ ਹੈ। ਕਿਸੇ ਵਕਤ ਈਰਾਨ ਦੀ ਧਰਤੀ ਨੇ ਬੜੇ ਉੱਚੇ ਉੱਚੇ ਮਹਾਨ ਸੰਤ ਪੈਦਾ ਕੀਤੇ, ਉਮਰ ਖਿਆਮ, ਹਾਫਿਜ਼। ਉਮਰ ਖਿਆਮ ਸ਼ਰਾਬੀ ਨਹੀਂ ਸੀ, ਲੋਕਾਂ ਨੂੰ ਐਵੇਂ ਬੜਾ ਭਾਰੀ ਮੁਗਾਲਤਾ ਪਿਆ। ਪਤਾ ਕਿਉਂ? ਉਹਨੇ ਰੱਬ ਦੇ ਨਾਂ ਦੇ ਸਰੂਰ ਨੂੰ ਸ਼ਰਾਬ ਨਾਲ ਮੁਸ਼ਾਬਤ ਦਿੱਤੀ ਹੈ।
ਕਿ ਇਹ ਵੀ ਇੱਕ ਖੁਮਾਰੀ ਹੈ, ਇੱਕ ਸਰੂਰ ਹੈ, ਇੱਕ ਮਸਤੀ ਹੈ। ਤੇ ਇਸ ਤਰ੍ਹਾਂ ਦੀ ਗੱਲ ਤੇ ਜਨਮ ਸਾਖੀ 'ਚ ਵੀ ਮੌਜੂਦ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ।